ईद उल फितर ਦੇ ਮੌਕੇ ਉੱਤੇ ਹੀਰਾ ਮਸਜਿਦ ਦੇ ਵਿੱਚ ਪਠਾਨਕੋਟ ਪਹੁੰਚੇ ਕੈਬਨਿਟ ਮੰਤਰੀ ਲਾਲਚੰਦ ਕਟਾਰੂ ਚੱਕ ਨੇ ਇਸ ਮੌਕੇ ਦੇਸ਼ ਵਾਸੀਆਂ ਨੂੰ Eid ul Fitr ਦੀਆਂ ਮੁਬਾਰਕਾਂ ਦਿੱਤੀਆਂ ਨੇ ਅ ਸਭ ਤੋਂ ਪਹਿਲਾਂ ਤਾਂ ਅ ਅੱਜ Eid ਦੇ ਪਵਿੱਤਰ ਦਿਹਾੜੇ ਦੀਆਂ ਅ ਸਮੁੱਚੇ ਪੰਜਾਬ ਵਾਸੀਆਂ ਨੂੰ ਦੇਸ਼ ਵਾਸੀਆਂ ਨੂੰ ਮੁਬਾਰਕਾਂ ਸੋ ਮੈਨੂੰ ਖੁਸ਼ੀ ਹੈ ਕਿ ਅੱਜ ਫੇਰ ਇੱਕ ਵਾਰ ਮੈਂ ਆਪਣੇ ਪਿਆਰੇ ਲੋਕਾਂ 'ਚ ਆਇਆ ਔਰ ਅੱਜ ਪਠਾਨਕੋਟ ਦੇ ਅੰਦਰ ਹੀਰਾ ਮਸਜਿਦ ਵਿਖੇ ਹਜ਼ਾਰਾਂ ਦੀ ਗਿਣਤੀ ਸਾਡੇ ਮੁਸਲਮਾਨ ਵੀਰਾਂ ਨੇ ਭਰਾਵਾਂ ਨੇ Eid ਦੀ ਨਿਵਾਜ਼ਦਾਗੀ ਕੀਤੀ ਹੈ ਸੋ ਮੈਂ ਆਪਣੇ ਵੱਲੋਂ ਆਪਣੇ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਤਰਫੋਂ ਪੰਜਾਬ ਸਰਕਾਰ ਵੱਲੋਂ ਸਭ ਨੂੰ Eid ਦੀਆਂ ਮੁਬਾਰਕਾਂ ਦੇਣਾ ਔਰ ਮੈਂ ਉਮੀਦ ਕਰਦਾ ਮੈਂ ਆਸ ਕਰਦਾ ਕਿ ਇਹ Eid ਨਾ ਕੇਵਲ ਸਾਡੇ ਮੁਸਲਮਾਨ ਭਰਾਵਾਂ ਦੀ ਜ਼ਿੰਦਗੀ 'ਚ ਬਲਕਿ ਸਮੁੱਚੇ ਦੇਸ਼ ਔਰ ਪੰਜਾਬੀਆਂ ਦੀ ਜ਼ਿੰਦਗੀ ਦੇ ਵਿੱਚ ਖੁਸ਼ਹਾਲੀ ਲੈ ਕੇ ਆਵੇ ਔਰ ਅਸੀਂ ਇਸੇ ਤਰ੍ਹਾਂ ਸਾਡਾ ਦੇਸ਼ ਅੱਗੇ ਵਧਦਾ ਰਹੇ ਔਰ ਸਾਡਾ ਪੰਜਾਬ ਅੱਗੇ ਵਧੇ ਸਾਡਾ ਪਠਾਨਕੋੜ ਅੱਗੇ ਵਧੇ ਸੋ ਅੱਜ ਅਜਿhti ਅਸੀਂ Eid ਮਨਾ ਰਹੇ ਹਾਂ ਉਸੇ ਇਸ ਗੱਲ ਦਾ ਇਹ ਵੀ ਕੀਤਾ ਜਾ ਰਿਹਾ ਕਿ ਇਸ ਪੰਜਾਬ ਦੀ ਭਾਈਚਾਰੇ ਦੀ ਸ਼ਾਂਤੀ ਦੇ ਲਈ ਔਰ ਪੰਜਾਬ ਦੇ ਅੰਦਰ ਸਭ ਧਰਮਾਂ ਦੇ ਵਿਕਾਸ ਸੇ ਲਈ ਸਭ ਪੰਜਾਬੀਆਂ ਦੇ ਇੱਕ ਸੁਰ ਵਿਕਾਸ ਸੇ ਲਈ ਨਾਜੂਕ ਮੁੱਖ ਮੰਤਰੀ ਸਰਦਾਰ ਭਗਵੰਦ ਸਿੰਘ ਮਾਨ ਜੀ ਦੀ ਸਰਕਾਰ ਲਗਾਤਾਰ ਵੱਡੇ ਕੰਮ ਕਰ ਰਹੀ ਹੈ ਸੋ ਤੁਸੀਂ ਦੇਖਿਆ ਕਿ ਅਜੇ ਬਜਟ ਸੈਸ਼ਨ ਦੇ ਦੌਰਾਨ 65 ਲੱਖ ਪੰਜਾਬੀ ਪਰਿਵਾਰਾਂ ਦਾ ਜਿਹੜਾ ਉਹ ਬੀਮਾ ਕੀਤਾ ਜਾਣਾ ਹੈ ਸਿਹਤ ਬੀਮਾ ਮੁੱਖ ਮੰਤਰੀ ਸਿਹਤ ਬੀਮਾ ਜਿਹਦੇ ਅੰਦਰ 10 ਲੱਖ ਰੁਪਏ ਤੱਕ ਦੀ ਜਿਹੜੀ ਉਹ ਉਸ ਪਰਿਵਾਰ ਨੂੰ ਮਿਲ ਜਿਹੜੀ ਆਰਥਿਕ ਸਹਾਇਤਾ ਮਿਲੇਗੀ ਸੋ ਲਗਾਤਾਰ ਪੰਜਾਬ ਦੇ ਅੰਦਰ ਐਸੀਆਂ ਵੱਡੀਆਂ ਯੋਜਨਾਵਾਂ ਸਰਕਾਰ ਵੱਲੋਂ ਬਣਾਈਆਂ ਜਾ ਰਹੀਆਂ ਨੇ ਜਿਹੜੀਆਂ ਯੋਜਨਾਵਾਂ ਦਾ ਲਾਭ ਕਿਸੇ ਇੱਕ ਜਾਤ ਧਰਮ ਨੂੰ ਨਹੀਂ ਬਲਕਿ ਸਬੂਚੇ ਪੰਜਾਬੀਆਂ ਨੂੰ ਜਿਹੜਾ ਆ ਉਹ ਮਿਲਦਾ ਸੋ ਮੈਂ ਫਿਰ ਦੁਬਾਰਾ ਆਪਣੇ ਮੁਲਕ ਦੀ ਸ਼ਾਂਤੀ ਦੇ ਲਈ ਆਪਣੇ ਪੰਜਾਬ ਦੀ ਸ਼ਾਂਤੀ ਦੇ ਲਈ ਆਜ਼ੀਦ ਦੇ ਸੁਵਿੰਦਰ ਦਿਹਾੜੇ ਦੁਤੀਆਂ ਤੇ ਦੁਆ ਕਰਦਾ ਉਹਤੇ ਮੈਂ ਉਮੀਦ ਕਰਦਾ ਕਿ ਸਾਡਾ ਪੰਜਾਬ ਸਾਡਾ ਦੇਸ਼ ਹੋਰ ਅੱਗੇ ਵਧੇ ਕਿ ਅਸੀਂ ਆਪਣੇ ਮੁਲਕ ਨੂੰ ਪੰਜਾਬ ਰੂਪ ਲੰਦਿਆਂ ਤੇ ਲੈ ਕੇ ਜਾਈਏ ਸੋ ਸਮੁੱਚੀ ਮਾਨਵਤਾ ਨੂੰ ਇਹਦੀਆਂ ਬਹੁਤ ਬਹੁਤ